ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਜੋ ਪੰਜਾਬ ਸਰਕਾਰ ਵੱਲੋਂ ਨਸ਼ੇ ਵਿਰੁੱਧ ਜੁੱਧ ਛੇੜਿਆ ਉਸ ਦੇ ਤਹਿਤ ਮਾਨ ਜੋ ਸਰ ਗੁਰਪਤ ਸਿੰਘ ਜੀ ਭੁੱਲਰ ਕਮਿਸ਼ਨਰ ਅੰਮ੍ਰਿਤਸਰ ਜੀ ਵੱਲੋਂ ਉਹਨਾਂ ਦੀ ਡਾਇਰੈਕਸ਼ਨ ਦੇ ਉੱਤੇ ਸਾਡੇ ਵੱਲੋਂ ਮਕਬੂਲਪੁਰ ਏਰੀਆ ਦੇ ਵਿੱਚ ਜਿਹੜੀ ਪੈਟਰੋਲਿੰਗ ਗੈਸਟ ਕੀਤੀ ਜਾਂਦੀ ਆ ਜਿਹੜੇ ਦੌਰਾਨੇ ਗੈਸਟ ਅੱਜ ਪਾਇਆ ਗਿਆ ਵਾ ਕਿ ਇੱਥੇ ਇੱਕ ਲੜਕੀ ਤੇ ਇੱਕ ਲੜਕਾ ਜਿਹੜੇ ਕਿ ਨਸ਼ਾ ਕਰਨ ਦੇ ਆਦੀ ਸੀ ਜਿਨ੍ਹਾਂ ਨੂੰ ਕਿ ਨਸ਼ਾ ਨਹੀਂ ਮਿਲ ਰਿਹਾ ਇਹ ਜਿਹੜੀ ਸਖਤਾਈ ਹੈ ਸਖਤਾਈ ਦੀ ਵਜ੍ਹਾ ਕਰਕੇ ਨਸ਼ਾ ਨਹੀਂ ਸੀ ਮਿਲਦਾ ਜਿਸ ਦੀ ਵਜ੍ਹਾ ਕਰਕੇ ਜਿਹੜਾ ਲੜਕਾ ਵਾ ਜੋ ਚਾਤੀਵੰਦ ਦਾ ਰਹਿਣ ਵਾਲਾ ਜੋ ਚਾਤੀਵੰਦ ਦਾ ਰਹਿਣ ਵਾਲਾ ਉਹਨੂੰ ਉਹ ਨਸ਼ੇ ਦੀ ਕਰਕੇ ਉਹ ਇੱਥੇ ਡਿਕਾਸੀ ਉਹਦੇ ਜਿਹੜੇ ਜਿਹੜਾ ਵਾ ਉਹਦਾ ਉਹਦੀ ਜਿਹੜੀ ਬਾਡੀ ਆ ਉਹ ਸਰਵਾਈਵ ਨਹੀਂ ਸੀ ਕਰ ਰਹੀ ਉਹ ਅੱਜ ਅਸੀਂ ਆ ਕੇ ਉਹਨਾਂ ਨੂੰ ਇੱਥੋਂ ਲੈ ਕੇ ਤੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੀ ਪ੍ਰੋਬਲਮ ਉਹਨਾਂ ਨੇ ਦੱਸਿਆ ਕਿ ਸਾਨੂੰ ਜਿਹੜਾ ਨਸ਼ੇ ਦੀ ਟੋੜ ਲੱਗੀ ਆ ਨਸ਼ਾ ਮਿਲ ਨਹੀਂ ਰਿਹਾ ਸਰਕਾਰ ਦੀ ਸਖਤਾਈ ਕਰਕੇ ਤੇ ਅਸੀਂ ਇਹਨੂੰ ਉਹਨਾਂ ਦੋਨਾਂ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਜਾ ਕੇ ਦਾਖਲ ਕਰਾਇਆ ਗਿਆ ਜੋ ਉਹਨਾਂ ਨੇ ਕਿਹਾ ਕਿ ਸੀ ਇਲਾਜ ਕਰਾਉਣਾ ਚਾਹੁੰਦੇ ਆ ਲੜਕੀ ਤੇ ਲੜਕੇ ਦੋਹਾਂ ਨੂੰ ਨਸ਼ਾ ਸ਼ਡਾਊ ਕੇਂਦਰ ਵਿੱਚ ਜਾ ਕੇ ਦਾਖਲ ਕਰਾਤਾ ਗਿਆ ਜੋ ਇਹਨਾਂ ਦਾ ਡਾਕਟਰ ਸਾਹਿਬ ਨੂੰ ਟ੍ਰੀਟਮੈਂਟ ਕੀਤਾ ਜਾ ਰਿਹਾ ਮੈਂ ਆਪਨੇ ਧਿਆਨ ਚ ਲਾਉਣਾ ਕਿ ਇਹਨਾਂ ਮਕਬੂਲਪੁਰੇ ਦੇ ਵਿੱਚ ਜਿਹੜਾ ਕੇ ਏਰੀਆ ਬਦਨਾਮ ਹੀ ਆ ਇੱਥੇ ਜਿੰਨੇ ਵੀ ਜਿਹੜੇ ਨਸ਼ਾ ਵੇਚਣ ਵਾਲੇ ਸੀ ਉਹ ਸਾਰਿਆਂ ਦੇ ਖਿਲਾਫ ਟੋਰ ਕਵਰੀ ਕਰਕੇ ਐਫ ਆਈ ਆਰ ਦਰਜ ਕਰਕੇ ਸਾਰੇ ਜਿਹੜੇ ਜੇਲ੍ਹ ਭੇਜੇ ਹੋਏ ਧੰਨਵਾਦ ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ